ਦੋਸਤੋ, ਤੁਹਾਡਾ ਫਿਰ ਸਵਾਗਤ ਹੈ ਤੁਹਾਡੀ ਆਪਣੀ YouTube channel Chahal Amazetravel ਤੇ। ਅੱਜ ਆਪਾਂ ਗੱਲਬਾਤ ਕਰਾਂਗੇ ਇੱਕ ਰੈਸਪੀ ਦੀ, ਅਲਸੀ ਦੀ ਪਿੰਨੀ, ਜਿਹੜੀ ਆਮ ਤੌਰ ਤੇ ਸਿਆਲ ਦੇ ਵਿੱਚ ਹੀ ਬਹੁਤ ਜ਼ਿਆਦਾ ਖਾਧੀ ਜਾਂਦੀ ਹੈ ਤੇ ਬੜੀ ਇਹਦੇ ਪੌਸ਼ਟਿਕ ਇਹਦੇ ਲਾਭ ਹੁੰਦੇ ਆ। ਸੋ ਇਹਦੇ 'ਚ ਆਪਾਂ ਪਹਿਲਾਂ ਲਵਾਂਗੇ 500 ਗ੍ਰਾਮ ਆਪਾਂ ਅਲਸੀ ਲੈਣੀ ਆ, 500 ਗ੍ਰਾਮ ਚਨੇ ਲੈਣੇ ਆ, ਰੋਸਟ ਕੀਤੇ ਹੋਏ ਮਿਲ ਜਾਂਦੇ ਆ, 200 ਗ੍ਰਾਮ ਫੂਲ ਮਖਾਣੇ ਲੈਣੇ ਆ। ਬਾਕੀ ਜੇ ਤੁਹਾਡੇ ਨਾਲ ਡਿਸਕਸ ਕਰੀ ਜੂੰਗਾ ਮੈਂ। ਜਿਹੜੀ ਅਲਸੀ ਆ ਉਹਨੂੰ ਆਪਾਂ ਡਰਾਈ ਰੋਸਟ ਕਰ ਲੈਣਾ। ਅਲਸੀ ਆਪਾਂ ਲਈ 500 ਗ੍ਰਾਮ, 500 ਗ੍ਰਾਮ ਜਿਹੜੀ ਅਲਸੀ ਲਈ, ਇਹਨੂੰ ਡਰਾਈ ਰੋਸਟ ਕਰ ਲੈਣਾ ਚੰਗੀ ਤਰ੍ਹਾਂ। ਡਰਾਈ ਰੋਸਟ ਤੋਂ ਕਰਨ ਤੋਂ ਬਾਅਦ ਇਹ ਜਿੰਨੇ ਇਨਗਰੀਡੀਐਂਟ ਆਪਾਂ ਪਾਉਣੇ ਆ ਇਹ 'ਚ ਕੋਈ 15 ਕੁ ਜਿਹੜੇ ਇਨਗਰੀਡੀਐਂਟ ਬਣਦੇ ਆ, ਉਹ ਸਾਰੇ ਆਪਾਂ ਪਾ ਕੇ ਫਿਰ ਇਹਨੂੰ ਆਪਾਂ ਜਿਹੜਾ ਉਹ ਪੀਸ ਲੈਣਾ, ਬਰੀਕ ਪੀਸ ਲੈਣਾ। ਪੀਸ ਕੇ ਫਿਰ ਇਹਦੇ ਆਪਾਂ ਪਿੰਨੀਆਂ ਬਣਾ ਸਕਦੇ ਹਾਂ। ਇਹਦੇ 'ਚ ਆਪਾਂ ਚਾਸਣੀ ਬਣਾਵਾਂਗੇ। ਤੁਸੀਂ 800 ਗ੍ਰਾਮ ਗੁੜ ਲੈ ਲੈਣਾ ਅਤੇ ਉਹਦੀ ਚਾਸਣੀ ਬਣਾ ਲੈਣੀ ਹੈ ਇੱਕ ਤਾਰ ਵਾਲੀ। ਹੁਣ ਆਪਣੇ ਚਨੇ ਆ ਗਏ। ਚਨੇ ਦੇ ਵਿੱਚ ਹੀ ਮੈਂ ਡਰਾਈ ਫਰੂਟ ਪਾ ਤੇ ਸਾਰੇ 100-100 ਗ੍ਰਾਮ, ਬਦਾਮ, ਕਾਜੂ, ਅਖਰੋਟ 100-100 ਗ੍ਰਾਮ, ਕਿਉਂਕਿ ਜਿਹੜੇ ਚਨੇ ਆ ਭੁੰਨੇ ਹੋਏ ਆ, ਸਿਰਫ ਇਹਦਾ ਆਪਾਂ ਜਿਹੜੀ ਮੋਇਸਚਰ ਹੀ ਇਹਨੂੰ ਥੋੜ੍ਹੀ ਇਹ 'ਚ ਘੱਟ ਕਰਨੀ, ਮੋਇਸਚਰ 'ਚ ਡਾ ਦੇਣੀ ਆਪਾਂ ਅਤੇ ਇਹਨੂੰ ਰੋਸਟ ਕਰਨ ਨਾਲ ਡਰਾਈ ਫਰੂਟ ਪਾ ਲੈਣੇ ਆ। ਇਸ ਤਿੰਨੇ ਡਰਾਈ ਫਰੂਟ ਚਾਹੋ ਤੁਸੀਂ ਹੋਰ ਵੀ ਪਾ ਸਕਦੇ ਜੇ। ਅਤੇ ਇਹਨੂੰ ਆਪਾਂ ਰੋਸਟ ਕਰ ਲੈਣਾ ਚੰਗੀ ਤਰ੍ਹਾਂ। ਰੋਸਟ ਕਰਨ ਤੋਂ ਬਾਅਦ ਇਹ ਜੋ ਸਾਰਾ ਜਿੰਨੇ ਆਪਾਂ ਇਨਗਰੀਡੀਐਂਟਸ ਪਾਏ ਆ, ਇਹਨਾਂ ਸਾਰਿਆਂ ਨੂੰ ਠੰਡਾ ਕਰਕੇ ਪੀਸ ਲੈਣਾ ਮਿਕਸੀ ਦੇ ਵਿੱਚ ਅਤੇ ਪੀਸ ਕੇ ਫਿਰ ਇਹਦੀਆਂ ਆਪਾਂ ਪਿੰਨੀਆਂ, ਜਿਵੇਂ ਤੁਹਾਨੂੰ ਦੱਸਿਆ, ਪਿੰਨੀਆਂ ਬਣਾਵਾਂਗੇ। ਪਰ ਇਹ 'ਚ ਗੁੜ ਦੀ ਚਾਸ਼ਨੀ ਵੀ ਬਣਾਉਣੀ ਪੈਂਦੀ ਆਪਾਂ ਨੂੰ। ਗੁੜ ਦੀ ਚਾਸ਼ਨੀ ਇੱਕ ਤਾਰ ਵਾਲੀ ਬਣਾਉਣੀ ਹੈ ਅਤੇ ਜਦੋਂ ਇੱਕ ਤਾਰ ਬਣ ਜੇ ਤਾਂ ਉਹਨੂੰ ਜਿਸ ਤਰ੍ਹਾਂ ਕਿੱਲੋ ਗੁੜ ਲਿਆ 'ਚ ਉਹ 'ਚ 1.5 ਕੁ ਕੱਪ ਪਾਣੀ ਦਾ ਪਾ ਕੇ ਉਹਨੂੰ ਗੁੜ ਨੂੰ ਤੋੜ ਲਓ। ਤੋੜ ਕੇ ਬਰੀਕ ਕਰਕੇ ਅਤੇ ਉਹਦੀ ਇੱਕ ਤਾਰ ਵਾਲੀ ਜਿਹੜੀ ਆ ਤੁਸੀਂ ਉਹਦੀ ਚਾਸ਼ਨੀ ਬਣਾ ਲੈਣੀ ਹੈ ਅਤੇ ਉਹਦੇ 'ਚ ਮਿਕਸ ਕਰ ਦੇਣੀ। ਫਿਰ ਇਹ 'ਚ ਆਪਾਂ ਘਿਓ ਪਾਉਂਦੇ, ਘਿਓ ਜਿਹੜਾ ਆਪਾਂ ਲੋੜ ਅਨੁਸਾਰ ਪਾਉਣਾ ਤਾਂ ਕਿ ਪਿੰਨੀਆਂ ਵਧੀਆ ਬਣ ਸਕਣ। ਇਸ ਤੋਂ ਅੱਗੇ ਦੋਸਤੋ ਆਪਾਂ ਫੂਲ ਮਖਾਣੇ ਲਏ, 200 ਗ੍ਰਾਮ ਲੈਣੇ ਆ। ਇਹਨਾਂ ਨੂੰ ਵੀ ਡਰਾਈ ਰੋਸਟ ਕਰ ਲੈਣਾ ਅਤੇ ਇਹ ਉਦੋਂ ਤੱਕ ਤੁਸੀਂ ਰੋਸਟ ਕਰਨੇ ਜਦੋਂ ਤੱਕ ਇਹ ਆਰਾਮ ਨਾਲ ਉਂਗਲੀ, ਦੋ ਉਂਗਲੀਆਂ 'ਚ ਲੈ ਕੇ, ਅੰਗੂਠੇ ਉਂਗਲੀ 'ਚ ਲੈ ਕੇ ਇਹ ਜੇ ਤਾਂ ਟੁੱਟ ਨਾ ਜਾਣ, ਇਸ ਤਰ੍ਹਾਂ ਇਹ ਸਮਝੋ ਰੋਸਟ ਹੋ ਗਿਆ। ਰੋਸਟ ਕਰਕੇ ਇਹਨੂੰ ਵੀ ਆਪਾਂ ਪੀਸ ਲੈਣਾ। ਇਹਦੇ 'ਚ ਜਿਹੜੀ ਆਪਣੀ ਕੈਲਸ਼ੀਅਮ ਦੀ ਬਹੁਤ ਜ਼ਿਆਦਾ ਮਾਤਰਾ ਹੁੰਦੀ, ਇਸ ਕਰਕੇ ਸਿਹਤ ਲਈ, ਹੱਡੀਆਂ ਵਾਸਤੇ ਬਹੁਤ ਵਧੀਆ ਗਿਣਿਆ ਗਿਆ। ਫਿਰ ਇਸ ਤਰ੍ਹਾਂ ਅੱਗੇ ਗੱਲ ਕੀਤੀ ਜਿਵੇਂ ਆਪਾਂ ਗੁੜ, ਆਹ ਗੁੜ ਲੈ ਲਿਆ, ਇਹਨੂੰ ਕੱਟ ਲਓ ਛੋਟਾ, ਬਰੀਕ ਕਰ ਲਓ ਜਾਂ ਤੋੜ ਲਓ। ਫਿਰ ਇਹਦਾ ਚਾਸ਼ਨੀ ਬਣਾਉਣੀ ਆਪਾਂ ਇੱਕ ਤਾਰ ਵਾਲੀ। ਸੋ ਤੁਸੀਂ 800 ਤੋਂ ਲੈ ਕੇ ਮਿੱਠਾ ਜਿੰਨਾ ਖਾਣਾ ਚਾਹੁੰਦੇ। ਹੁਣ ਆਪਾਂ ਅੱਗੇ ਤਿੰਨ ਚੀਜ਼ਾਂ ਲਈਆਂ ਜਿਹੜੀਆਂ ਬੜੀਆਂ ਇੰਪੋਰਟੈਂਟ ਹੈ। ਇਹ 'ਚ ਮਿੱਠੀਆਂ ਸਰਿੰਜਾਂ, ਜਿਹੜੀ ਚਿੱਟਾ ਜਿਹੜਾ ਬਰਾਊਨ ਰੰਗ ਦੇ ਆ, ਇਹਨੂੰ ਕਹਿ ਦਿੰਦੇ ਆ ਅਕਰ ਕਰਾ ਰਾਨੀ, ਇਹ ਆਪਾਂ 20 ਗ੍ਰਾਮ ਲੈਣੀ ਆ ਅਤੇ ਨਾਲ ਹਰੀ ਇਲਾਇਚੀ ਲੈਣੀ ਆ 20 ਗ੍ਰਾਮ। ਇਹਨੂੰ ਵੀ ਥੋੜ੍ਹਾ ਰੋਸਟ ਕਰ ਲੈਣਾ ਅਤੇ ਇਹਦੀ ਥੋੜ੍ਹੀ ਮੋਇਸਚਰ ਜਿਹੜੀ ਉਹ ਉੱਡ ਜਾਵੇ। ਰੋਸਟ ਕਰਕੇ ਇਹਨੂੰ ਵੀ ਆਪਾਂ ਰੋਸਟ ਕਰ ਲੈਣਾ ਚੰਗੀ ਤਰ੍ਹਾਂ। ਫਿਰ ਇਹਨੂੰ ਪੀਸ ਲੈਣਾ ਬਰੀਕ ਦੂਜੇ ਇਨਗਰੀਡੀਐਂਟ ਦੇ ਨਾਲ ਮਿਲਾ ਕੇ, ਕਿਉਂਕਿ ਥੋੜ੍ਹੀ ਜਿਹੀ ਹਾਰਡ ਹੁੰਦੀ ਹੈ, ਥੋੜ੍ਹਾ ਇਹਨੂੰ ਟਾਈਮ ਲੱਗਦਾ ਰੋਸਟ ਕਰਨ ਨੂੰ। ਅਤੇ ਇਹਨੂੰ ਥੋੜ੍ਹਾ ਰੋਸਟ ਕਰਕੇ ਪੀਸਣ ਨੂੰ ਥੋੜ੍ਹਾ ਟਾਈਮ ਲੱਗਦਾ, ਕਿਉਂਕਿ ਇਹ ਲੱਕੜ ਟਾਈਪ ਹੁੰਦਾ, ਜੜ੍ਹ ਹੈ, ਜੜੀ ਬੂਟੀ ਆ।
ਇਹ ਚਿੱਟੀ ਜਿਹੜੀ ਆ ਹਰੀਆਂ ਲਾਲ ਇਹਨੂੰ ਕਹਿ ਦਿੰਦੇ ਆ ਮਿੱਠੀਆਂ ਸਰਿੰਜਾਂ, ਤੇ 20 ਗ੍ਰਾਮ ਆਪਾਂ ਅਕਰਕਰਾ ਰਾਨੀ ਪਾਉਣਾ ਤੇ 20 ਗ੍ਰਾਮ ਵਿੱਚ ਆਪਣਾ। ਉਸ ਤੋਂ ਬਾਅਦ 20 ਗ੍ਰਾਮ ਆਪਾਂ ਲੈਣੀ ਆ ਵਾਈਟ ਜਿਹੜੀ ਹੁੰਦੀ ਆ ਮਿਰਚ, ਛੋਟੀ ਮਿਰਚਾਂ ਦੀ ਵਾਈਟ, ਕਾਲੀ ਮਿਰਚ ਦੀ ਭੈਣ ਹੀ ਹੈ, ਉਹਦੀ ਸਿਸਟਰ ਆ, ਉਹ ਲੈ ਕੇ 20 ਗ੍ਰਾਮ ਉਹਨੂੰ ਵੀ ਰੋਸਟ ਕਰ ਲੈਣਾ ਤੇ ਇਹਨੂੰ ਵੀ ਆਪਾਂ ਪੀਸ ਲੈਣਾ। ਇਹਦਾ ਵੀ ਟੇਸਟ ਜਿਹੜਾ ਬਹੁਤ ਵਧੀਆ ਆਉਂਦਾ। ਇਹਨੂੰ ਪੀਸ ਕੇ ਫਿਰ ਇਹਨੂੰ ਆਪਾਂ ਪਹਿਲਾਂ ਰੋਸਟ ਕਰ ਲੈਣਾ, ਫਿਰ ਇਹਨੂੰ ਆਪਾਂ ਪੀਸ ਲੈਣਾ ਬਰੀਕ। ਸਾਰੀ ਚੀਜ਼ਾਂ ਨੂੰ ਮਿਕਸ ਕਰ ਲਓ ਤੇ ਹੌਲੀ ਹੌਲੀ ਸਾਰਾ ਪੀਸਣਾ ਜਿਹੜਾ ਸੌਖਾ ਰਹੂਗਾ। ਉਸ ਤੋਂ ਬਾਅਦ ਦੋਸਤੋ ਆਪਾਂ ਲੈਣੇ ਆ 100 ਗ੍ਰਾਮ ਤਿਲ। ਤਿਲ ਜਿਹੜੇ ਇਹਨੂੰ ਆਪਾਂ ਰੋਸਟ ਕਰ ਲੈਣਾ। ਜੋ ਕਰੈਕਲਿੰਗ ਸਾਊਂਡ ਆ ਗਈ ਤਾਂ ਸਮਝੋ ਇਹ ਰੋਸਟ ਹੋ ਗਿਆ। ਇਹਦੇ ਨਾਲ ਇਸ ਤੋਂ ਬਾਅਦ ਅਸੀਂ ਲੈਣੀ ਆ 100 ਗ੍ਰਾਮ ਲੈਣੀ ਆ ਖਸਖਸ। ਦੋਸਤੋ ਇਹਨੂੰ ਵੀ ਰੋਸਟ ਕਰ ਲੈਣਾ। ਇਹਨੂੰ ਰੋਸਟ ਕਰਕੇ ਫਿਰ ਇਹਨੂੰ ਪੀਸ ਲੈਣਾ ਆਪਾਂ। 20 ਗ੍ਰਾਮ, ਸੌਰੀ 100 ਗ੍ਰਾਮ ਆਪਾਂ ਲਈ ਆ ਜਿਹੜੀ ਖਸਖਸ, ਪੋਪੀ ਦਾ ਸੀਡ ਹੁੰਦਾ, ਇਹਨੂੰ ਪੀਸ ਸਕਦੇ ਜੀ। ਇਹ ਵੀ ਬਹੁਤ ਵਧੀਆ ਚੀਜ਼ ਹੈ ਸਿਆਲ 'ਚ, ਇਹ ਵੀ ਜਿਹੜੀ ਚੰਗਾ ਇਹਦੀ ਨਿਊਟ੍ਰੀਸ਼ੀਅਸ ਜਿਹੜੀ ਇਹਦੀ ਪੌਸ਼ਟਿਕ ਤੱਤ ਜਿਹੜੇ ਬਹੁਤ ਵਧੀਆ, ਇਹਨੂੰ ਵੀ ਆਪਾਂ ਇਹ 'ਚ ਪਾ ਸਕਦੇ ਹਾਂ। ਆਪਸ਼ਨ ਨਾਲ ਪਾਉਣੀ ਪਾਓ, ਨਹੀਂ ਪਾਉਣੀ ਤੁਹਾਡੀ ਮਰਜ਼ੀ ਹੈ। ਇਹ 'ਚ ਤੁਸੀਂ ਜੇ ਚਾਹੋ ਤਾਂ ਜਿਹੜੇ ਮਗਜ਼ ਜਿਹੜੇ ਚਾਰੇ ਉਹ ਵੀ ਪਾ ਸਕਦੇ ਜੀ, ਉਹ ਵੀ ਪਾ ਕੇ ਇਹਦੇ ਨਾਲ ਹੋਰ ਵੀ ਇਹਦੀ ਜਿਹੜੀ ਪੌਸ਼ਟਿਕ ਪਾਵਰ ਇਹਦੀ ਵੱਧ ਜਾਊਗੀ। ਸਿਆਲ 'ਚ ਆਮ ਤੌਰ 'ਤੇ ਅਲਸੀ ਦੀ ਪਿੰਨੀ ਬਣਦੀ ਹੈ। ਅਤੇ ਉਸ ਤੋਂ ਬਾਅਦ ਜੋ ਇਹਦਾ ਪਾਊਡਰ ਆਪਾਂ ਪੀਸ ਲੈਣਾ, ਫਿਰ ਇਹਦਾ ਪਾਊਡਰ ਬਣਾ ਕੇ ਅਤੇ ਇਹਦੇ 'ਚ ਫਿਰ ਆਪਾਂ ਚਾਸ਼ਨੀ ਪਾਉਣੀ ਹੈ। ਚਾਸ਼ਨੀ ਦੇ ਲੈਣਾ, ਚਾਸ਼ਨੀ ਨਾਲ ਆਪਾਂ ਨੂੰ ਦੇਸੀ ਘਿਓ ਵੀ ਪਾਉਣਾ ਪਊਗਾ, ਪਿੰਨੀ ਇਹਦੀ ਤਾਂ ਬਣੂ। ਜੇ ਨਹੀਂ ਪਿੰਨੀ ਬਣਾਉਣੀ ਫਿਰ ਤੁਸੀਂ ਪਾਊਡਰ ਵੀ ਰੱਖ ਸਕਦੇ, ਕਿਉਂ ਪਾਊਡਰ ਖਾਣਾ ਥੋੜ੍ਹਾ ਜਿਹਾ ਠੀਕ ਨਹੀਂ ਲੱਗਦਾ ਕਿਉਂਕਿ ਗਲ ਲੱਗ ਜਾਂਦਾ। ਇਸ ਕਰਕੇ ਬੈਟਰ ਹੈ ਕਿ ਇਹਦੀ ਪਿੰਨੀ ਤੁਸੀਂ ਬਣਾ ਲਓ। ਪਿੰਨੀ ਬਣਾ ਕੇ ਫਿਰ ਤੁਸੀਂ ਆਪਣਾ ਇਹਨੂੰ ਤੁਸੀਂ ਸਟੋਰ ਕਰ ਸਕਦੇ ਜੀ ਫਰਿੱਜ ਦੇ ਵਿੱਚ। ਵੈਸੇ ਬਾਹਰ ਵੀ ਨਹੀਂ ਖਰਾਬ ਹੁੰਦੀ, ਕਿਉਂਕਿ ਆਮ ਤੌਰ 'ਤੇ ਸਿਆਲ ਦੇ ਵਿੱਚ ਹੀ ਬਣਾਈ ਜਾਂਦੀ ਹੈ। ਸੋ ਇਹ ਸਾਡੀ ਰੋਸਟ ਹੋ ਗਈ ਹੈ। ਇਹ ਕਰੈਕਲਿੰਗ ਸਾਊਂਡ ਆਊ ਉਦੋਂ ਤੁਸੀਂ ਇਹਨੂੰ ਆਪਣੇ ਲਾਹ ਲੈਣਾ ਅਤੇ ਲਾਹ ਕੇ ਇਹਨੂੰ ਆਪਣੇ ਜਿਹੜਾ ਆਪਣਾ ਦੂਜੇ ਜਿੰਨੇ ਆਪਾਂ ਇਨਗਰੀਡੀਐਂਟਸ ਲਏ ਆ ਉਹਨਾਂ ਦੇ ਵਿੱਚ ਇਹਨੂੰ ਮਿਕਸ ਕਰਕੇ ਫਿਰ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਪੀਸ ਲੈਣਾ। ਜੇ ਚਾਹੋ ਤਾਂ ਇਹਨੂੰ ਛਾਣ ਵੀ ਸਕਦੇ, ਜੇ ਤੁਹਾਨੂੰ ਕੋਈ ਲੱਗਦਾ ਵੀ ਕੋਈ ਚੀਜ਼ ਮੋਟੀ ਰਹਿ ਗਈ ਛਾਣ ਵੀ ਸਕਦੇ ਜੇ। ਅਦਰਵਾਈਜ਼ ਮਿਕਸੀ ਦੀ ਚੰਗੀ ਆ ਅਤੇ ਉਹ 'ਚ ਆਪਾਂ ਪੀਸ ਸਕਦੇ ਹਾਂ। ਇਹ 'ਚ 100 ਗ੍ਰਾਮ ਆਪਾਂ ਨਾਰੀਅਲ ਦਾ ਬਰਾਦਾ ਵੀ ਲੈਣਾ, ਸਾਰਾ ਬਰਾਦਾ ਨਾਰੀਅਲ ਦਾ, ਇਹ ਪੀਸਿਆ ਹੋਇਆ ਬਰਾਦਾ ਇਹਨੂੰ ਵੀ ਇਹ 'ਚ ਲੈ ਲੈਣਾ। ਇਹ 100 ਗ੍ਰਾਮ ਬਰਾਦਾ ਫਿਰ ਆਪਾਂ ਨੂੰ ਪੀਸ ਕੇ ਇਹੋ ਜਿਹਾ ਬਣ ਜਾਊਗਾ। ਇਹਨੂੰ ਸਾਰੇ ਮਟੀਰੀਅਲ ਨੂੰ ਪੀਸ ਕੇ ਫਿਰ ਇਹ 'ਚ ਆਪਾਂ ਚਾਸਣੀ ਪਾ ਦੇਣੀ ਆ। ਚਾਸਣੀ ਪਾ ਕੇ ਫਿਰ ਇਹਦੀ ਆਪਾਂ ਦੇਸੀ ਘਿਓ ਪਾ ਕੇ ਇਹਦੀਆਂ ਪਿੰਨੀਆਂ ਵੱਟ ਲੈਣੀਆਂ। ਜਿਹੜਾ ਪਿੰਨੀਆਂ ਜਿਹੜੀਆਂ ਵੱਟਣੀਆਂ ਉਹ ਜ਼ਰੂਰੀ ਆ ਕਿਉਂਕਿ ਇਹਨੂੰ ਸਟੋਰ ਕਰਨਾ ਸੌਖਾ ਰਹਿੰਦਾ। ਅਤੇ ਦੇਸੀ ਘਿਓ ਤੁਹਾਨੂੰ ਲੋੜ ਮੁਤਾਬਕ ਪਾਉਣਾ ਪਊਗਾ। ਕਿਹੜਾ ਇਹ ਮਟੀਰੀਅਲ ਠੰਡਾ ਹੋ ਜਾਂਦਾ, ਠੰਡਾ ਹੋਣ ਤੋਂ ਬਚਾਉਣਾ ਤਾਂ ਚਾਹੀਦਾ ਕਿ ਪਾਣੀ ਗਰਮ ਕਰ ਲਓ ਕਿਸੇ ਭਾਂਡੇ ਦੇ ਵਿੱਚ ਗਰਮ ਪਾਣੀ, ਅਤੇ ਉਹਦੇ 'ਚ ਜਿਹੜਾ ਆਪਾਂ ਇਹ ਮਟੀਰੀਅਲ ਜਿਹੜਾ ਗ੍ਰਾਈਂਡ ਕੀਤਾ ਉਹ 'ਚ ਰੱਖ ਲਓ ਤਾਂ ਕਿ ਠੰਡਾ ਨਾ ਹੋਵੇ, ਜਾਂ ਬੰਦੇ ਦੋ ਤਿੰਨ ਲੱਗ ਜਾਓ ਕਿ ਜਿੰਨੇ ਛੇਤੀ ਛੇਤੀ ਇਹਨੂੰ ਤੁਸੀਂ ਰੋਸਟ ਕਰ ਲਓ। ਅਤੇ ਇਹ ਜਿਹੜੀ ਆਪਣੀ ਬਹੁਤ ਹੀ ਸ਼ਾਨਦਾਰ ਰੈਸਪੀ ਹੈ, ਤੁਸੀਂ ਸਿਆਲ 'ਚ ਇਹਨੂੰ ਟਰਾਈ ਕਰੋ। ਅੰਮ੍ਰਿਤਸਰ ਮਾਲਵੇ 'ਚ ਤਾਂ ਘੱਟ ਖਾਂਦੇ, ਅੰਮ੍ਰਿਤਸਰ ਮਾਝੇ 'ਚ ਇਹਦਾ ਬਹੁਤ ਜ਼ਿਆਦਾ ਚੱਲਣ ਹੈ।
ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਜਿਹੜੀ ਅੱਜ ਦੀ ਰੈਸਪੀ ਪਸੰਦ ਆਊ। ਤੁਸੀਂ ਜ਼ਰੂਰ ਟਰਾਈ ਕਰਿਓ ਤੇ ਕਮੈਂਟਸ ਵਿੱਚ ਲਿਖਿਓ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। Take care, thank you very much.